ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D D S news ਤੇ ਮੈਂ ਗੁਰਦੀਪ ਸਿੰਘ ਆਪ ਸਭ ਦਾ ਸਾਡੇ ਚੈਨਲ ਤੇ ਜੁੜੇ ਰਹਿਣ ਲਈ ਸਵਾਗਤ ਕਰਦਾ ਹਾਂ। ਖਬਰ ਨਿਕਲ ਕੇ ਆ ਰਹੀ ਹੈ ਜੀ ਧੂਰੀ ਤੋਂ, ਜਿੱਥੇ ਅੱਜ ਮੁੱਖ ਮੰਤਰੀ ਕੈਂਪ ਦਫ਼ਤਰ ਧੂਰੀ ਦੇ ਇੰਚਾਰਜ ਅੰਮ੍ਰਿਤਪਾਲ ਸਿੰਘ ਬਰਾੜ ਨੇ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਦੋ ਕਰੋੜ ਤਿਹੱਤਰ ਲੱਖ ਰੁਪਏ ਦੀ ਲਾਗਤ ਨਾਲ ਵਿਕਾਸ ਕਾਰਜ ਸ਼ੁਰੂ ਕਰਵਾਉਣ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸ਼ਹਿਰ ਧੂਰੀ ਦੀ ਕਾਇਆ ਕਲਪ ਕਰਨ ਦੇ ਤਹਿਤ ਨਗਰ ਕੌਂਸਲ ਵੱਲੋਂ ਸੋਲਾਂ ਕਰੋੜ ਤਰਤਾਲੀ ਲੱਖ ਰੁਪਏ ਦੇ ਵਿਕਾਸ ਕਾਰਜ ਪਾਸ ਕੀਤੇ ਗਏ ਹਨ, ਜਿਨ੍ਹਾਂ ਦੇ ਕੰਮ ਜਲਦ ਹੀ ਸ਼ੁਰੂ ਹੋਣਗੇ। ਉਹਨਾਂ ਕਿਹਾ ਕਿ ਸ਼ਹਿਰ ਦੀਆਂ ਟੁੱਟੀਆਂ ਸੜਕਾਂ ਦੀ ਨੁਹਾਰ ਬਦਲੀ ਜਾ ਰਹੀ ਹੈ। ਗੱਲਬਾਤ ਕਰਦਿਆਂ ਅੱਗੇ ਉਹਨਾਂ ਨੇ ਕਿਹਾ ਕਿ ਆਪ ਸਰਕਾਰ ਇਲਾਕੇ ਵਿੱਚ ਵਿਕਾਸ ਨੂੰ ਲੈ ਕੇ ਕਿਸੇ ਨਾਲ ਕੋਈ ਵੀ ਵਿਤਕਰਾ ਨਹੀਂ ਕਰ ਰਹੀ ਹੈ। ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਸਦਕਾ ਆਉਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਪੰਜਾਬ ਦੀਆਂ ਸਾਰੀਆਂ ਤੇਰਾਂ ਸੀਟਾਂ ਤੇ ਜਿੱਤ ਹਾਸਲ ਕਰੇਗੀ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਸਮੇਤ ਸ਼ਹਿਰ ਦੇ ਮੋਹਤਬਰ ਵਿਅਕਤੀ ਹਾਜ਼ਰ ਸਨ। ਬਾਕੀ ਤੁਸੀਂ ਵੀ ਦੇਖੋ ਧੂਰੀ ਤੋਂ D D S bureau chief Sukhwinder Singh Palaha ਦੀ ਵਿਸ਼ੇਸ਼ ਰਿਪੋਰਟ।
ਬਰਾੜ ਸਾਹਿਬ, ਅੱਜ ਨਵੀਆਂ ਸੜਕਾਂ ਦਾ ਉਦਘਾਟਨ ਕਰਨ ਜਾ ਰਹੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਪੰਜ ਮਾਰਚ ਨੂੰ ਕਾਫੀ ਕੰਮਾਂ ਦੀ ਸ਼ੁਰੂਆਤ ਹੋ ਰਹੀ ਹੈ। ਅ, ਘੱਟੋ ਘੱਟ ਅ, ਮੇਰੇ ਖਿਆਲ ਪੰਦਰਾਂ ਦੇ ਅਰਾਊਂਡ ਧੂਰੀ ਦੀਆਂ ਇੰਟਰਨਲ ਸੜਕਾਂ ਨੇ ਜਿਨ੍ਹਾਂ ਤੇ ਪੀਸੀ ਦਾ ਕੰਮ ਸ਼ੁਰੂ ਹੋਣ ਜਾ ਰਿਹਾ ਤੇ ਜਿਹਦੀ ਕੀਮਤ ਦੋ ਕਰੋੜ ਤਰੇਹਠ ਲੱਖ ਦੇ ਆਸ-ਪਾਸ ਹੈ। ਤੇ ਮੈਂ ਹੋਰ ਜਾਣਕਾਰੀ ਵੀ ਨਾਲ ਨਾਲ ਦੇ ਦਾਂ ਕਿ ਅੱਜ ਕਮੇਟੀ ਦੀ ਮੀਟਿੰਗ ਹੋਈ ਸੀ, ਜਿਹਦੇ ਵਿੱਚ ਸੋਲਾਂ ਕਰੋੜ ਦੇ ਡਿਵੈਲਪਮੈਂਟ ਦੇ ਪ੍ਰ- ਕੰਮ ਹੈ ਜਿਹੜੇ ਧੂਰੀ ਸ਼ਹਿਰ ਦੇ, ਉਹ ਪਾਸ ਹੋਏ ਨੇ। ਤਾਂ ਉਹ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਵਧਾਈ ਦਿੰਦਾ। ਧੂਰੀ ਸ਼ਹਿਰ ਦੀ ਇੱਕ ਵੀ ਕੋਈ ਗਲੀ, ਕੋਈ ਰੋਡ ਇਹੋ ਜਿਹੀ ਜਿਹੜੀ ਮਾੜੀ ਖਸਤਾ ਹਾਲਤ ਵਿੱਚ ਅਸੀਂ ਨਹੀਂ ਰਹਿਣ ਦੇਣੀ। ਸੀਐਮ ਸਾਹਿਬ ਦਾ ਵੀ ਧੂਰੀ ਹਲਕੇ ਵੱਲ, ਕਿਉਂਕਿ ਉਹਨਾਂ ਦਾ ਆਪਦਾ ਹਲਕਾ ਹੈ, ਉਹਨਾਂ ਦਾ ਇੱਧਰ ਪ੍ਰੋਪਰ ਧਿਆਨ ਹੈ। ਉਹ ਬਿਜ਼ੀ ਹੁੰਦੇ ਨੇ ਕਿਉਂਕਿ ਸਾਰਾ ਪੰਜਾਬ ਉਹਨਾਂ ਨੇ ਸਾਂਭਣਾ ਹੈ, ਪਰ ਧੂਰੀ ਹਲਕੇ ਵਾਸਤੇ ਉਹਨਾਂ ਦੀ ਜਿਹੜੀ ਨਿਗਾਹ ਹੈ ਉਹ ਹਮੇਸ਼ਾ ਬਣੀ ਰਹਿੰਦੀ ਹੈ। ਧੂਰੀ ਦੇ ਕੰਮਾਂ ਲਈ ਉਹ ਪਹਿਲ ਦੇ ਆਧਾਰ 'ਤੇ ਧੂਰੀ ਦੇ ਕੰਮ ਕਰਦੇ ਨੇ। ਤਾਂ ਇਸੇ ਕਰਕੇ ਜਿਹੜੀ ਇਹ ਕਰੋੜਾਂ ਰੁਪਏ ਦੀ ਗ੍ਰਾਂਟ ਹੈ ਧੂਰੀ ਸ਼ਹਿਰ ਨੂੰ ਆਈ ਹੈ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਉਹ ਟੈਂਡਰ ਵੀ ਅੱਜ ਅ, ਜਿਹੜੇ ਕਮੇਟੀ ਦੇ ਵਿੱਚੋਂ ਮਤਾ ਪੈ ਕੇ ਸਾਰੇ ਕੰਮ ਪਾਸ ਹੋ ਚੁੱਕੇ ਨੇ, ਬੜੀ ਜਲਦੀ ਉਹ ਕੰਮ ਸ਼ੁਰੂ ਹੋ ਜਾਣਗੇ।
ਅੱਜ ਕਿਹੜੇ ਕਿਹੜੇ ਸੜਕਾਂ ਦਾ ਉਦਘਾਟਨ ਹੈ ਜੀ?
ਇਹ ਅ, ਆਪਣਾ ਜੇਈ ਸਾਹਿਬ ਤੁਹਾਨੂੰ ਬੈਟਰ ਦੱਸ ਸਕਣਗੇ ਇਹ ਬਾਈ ਨੇਮ ਜਿਹੜੀਆਂ ਸੜਕਾਂ ਤੋਂ। ਇੱਕ ਤਾਂ ਬਾਲਾ ਜੀ ਮੰਦਿਰ ਵਾਲੀ ਆ ਗਈ ਜੀ, ਪਾਠਸ਼ਾਲਾ ਸਕੂਲ ਵਾਲੀ ਆ ਗਈ ਹੈ।
ਬੈਂਕ ਰੋਡ ਦੇ ਨਾਲ ਵਾਲੀ ਗਲੀ ਦਾ ਹੋ ਰਿਹਾ ਜੀ ਅੱਜ ਕੰਮ ਸ਼ੁਰੂ, and Ludhiana railway crossing to Gurdwara Nanaksar Sahib ਉਹਦਾ ਸਟਾਰਟ ਹੋ ਰਿਹਾ ਜੀ। ਲక్ష్ਮੀ ਬਾਗ ਵਾਲੀ ਰੋਡ ਦਾ ਕੰਮ ਸਟਾਰਟ ਹੋ ਰਿਹਾ ਐਂਡ ਦੌਲਤਪੁਰ ਰੋਡ ਤੋਂ ਮੇਨ ਰੋਡ ਦਾ ਵੀ ਕੰਮ ਅੱਜ ਸਟਾਰਟ ਹੋ ਰਿਹਾ।
ਸਰ, ਅੱਜ ਆਮ ਆਦਮੀ ਪਾਰਟੀ ਸਰਕਾਰ ਦਾ ਬਜਟ ਆਇਆ, ਉਹਨੂੰ ਕਿਵੇਂ ਦੇਖਦੇ ਹੋ?
ਮੇਰਾ ਖਿਆਲ ਬਹੁਤ ਲੋਕ ਪੱਖੀ ਬਜਟ ਹੈ ਜੀ, ਹਰ ਵਰਗ ਦਾ ਇਹਦੇ ਵਿੱਚ ਧਿਆਨ ਰੱਖਿਆ ਗਿਆ, ਕਿਸੇ ਵੀ ਵਰਗ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਗਿਆ। ਤਾਂ ਇਹ ਪੰਜਾਬ ਨੂੰ ਤਰੱਕੀਆਂ ਦੀਆਂ ਰਾਹਾਂ 'ਤੇ ਲੈ ਕੇ ਜਾਣ ਵਾਲਾ ਬਜਟ ਹੈ। ਤਾਂ ਸਾਨੂੰ ਪੂਰੀ ਉਮੀਦ ਹੈ ਕਿ ਹਜੇ ਆਪਣੇ ਕੋਲੇ ਇਸ ਟਰਮ ਦੇ ਵਿੱਚ ਜਿਵੇਂ ਤਿੰਨ ਸਾਲ ਪਏ ਹੈ, ਤਾਂ ਇਹ ਦੋ ਹਜ਼ਾਰ ਸਤਾਈ ਆਉਂਦੇ ਆਉਂਦੇ ਮੈਨੂੰ ਨਹੀਂ ਲੱਗਦਾ ਕਿ ਵੋਟਾਂ ਮੰਗਣ ਦੀ ਲੋੜ ਪਊਗੀ, ਕਿ ਲੋਕ ਆਪ ਹੀ ਕਹਿਣਗੇ ਕਿ ਹਾਂ ਵਾਕਈ ਬਦਲਾਅ ਆਇਆ, ਕੰਮ ਪਹਿਲਾਂ ਨਾਲੋਂ ਫਰਕ ਪਿਆ। ਕਿਉਂਕਿ ਕਰਪਸ਼ਨ ਹੈ ਜਿਹੜੀ, ਪਹਿਲਾਂ ਟੌਪ ਲੈਵਲ ਤੋਂ ਕਰਪਸ਼ਨ ਚੱਲ ਪੈਂਦੀ ਸੀ, ਮੁੱਖ ਮੰਤਰੀ ਤੋਂ ਹੀ ਕਰਪਸ਼ਨ ਚੱਲ ਪੈਂਦੀ ਸੀ, ਬਟ ਹੁਣ ਭਗਵੰਤ ਮਾਨ ਸਾਹਿਬ ਵਰਗਾ ਇਮਾਨਦਾਰ ਮੁੱਖ ਮੰਤਰੀ ਪੰਜਾਬ ਨੂੰ ਮਿਲਣਾ ਇਹ ਸਾਡੀ ਖੁਸ਼ਕਿਸਮਤੀ ਹੈ। ਅਤੇ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਲੋਕ ਭਗਵੰਤ ਮਾਨ ਸਾਹਿਬ ਤੋਂ ਬਿਨਾਂ ਹੋਰ ਆਉਣ ਵਾਲੇ ਸਮੇਂ 'ਚ ਕਿਸੇ ਨੂੰ ਹੋਰ ਨੂੰ ਮੌਕਾ ਦੇਣ ਦੀ ਨਿਗਾਹ 'ਚ ਹੈਗੇ।
ਬਰਾੜ ਸਾਹਿਬ, ਤੁਸੀਂ ਅ, ਜਿਹੜੇ ਪ੍ਰੋਜੈਕਟਾਂ ਦੀ ਗੱਲ ਕੀਤੀ ਹੈ, ਕਮੇਟੀ ਦੇ ਵਿੱਚ ਵੀ ਕਹਿੰਦੇ ਮਤਾ ਪਾ ਚੁੱਕਾ, ਇਹਦੇ ਵਿੱਚ ਕੁਝ ਸੀਵਰੇਜ ਦੇ ਕੰਮ ਵੀ ਆਉਣਗੇ?
ਹਾਂਜੀ ਜੀ, ਬਿਲਕੁਲ ਸੀਵਰੇਜ ਦੇ ਕੰਮ ਹੈਗੇ ਆ ਜੀ, ਰੋਡ ਗਲੀ ਚੈਂਬਰ ਦੇ ਕੰਮ ਹੈਗੇ ਆ। ਅਸੀਂ ਸਾਡੀ ਟੀਮ ਨੇ ਜੀ, ਸਾਡੇ ਜਿਵੇਂ ਬਲਾਕ ਪ੍ਰਧਾਨ ਨੇ, ਐਮ ਸੀ ਸਾਹਿਬਾਨ ਨੇ, ਅਸੀਂ ਗਲੀ ਗਲੀ ਘਰ ਘਰ ਜਾ ਕੇ ਕੰਮ ਪੁੱਛੇ ਆ ਸ਼ਹਿਰ ਦੇ ਵਿੱਚ ਕਿ ਕਿੱਥੇ ਕੀ ਹੋਣ ਵਾਲਾ ਹੈ। ਤਾਂ ਉਹਨਾਂ ਕੰਮਾਂ ਦੇ ਆਧਾਰ 'ਤੇ ਹੀ ਲੋਕਾਂ ਨੂੰ ਪੁੱਛ ਕੇ ਜੋ ਵੀ ਕੰਮ ਜਿੱਥੇ ਜਿਹੜੇ ਵਾਰਡ ਦੇ ਵਿੱਚ ਹੋਣ ਵਾਲੇ ਆ, ਉਹ ਕੰਮ ਅਸੀਂ ਇਸ ਮਤੇ ਦੇ ਵਿੱਚ ਪਵਾਏ।
ਜਿਵੇਂ ਅ, ਆਪਣਾ ਕੁਝ ਏਰੀਏ ਨੇ ਜੋ ਦੋ ਸਾਈਡਾਂ 'ਤੇ ਧੂਰੀ ਬਟਿਆ ਹੋਇਆ, ਇੱਕ ਸਾਈਡ ਦੇ ਵਿੱਚ ਆਪਣਾ ਤੋਤਾਪੁਰੀ ਰੋਡ ਜਾਂ ਸੀਐਮ ਆਫਿਸ ਵਾਲੀ ਸਾਈਡ ਆ ਗਿਆ, ਦੂਸਰਾ ਮੋ- ਅ, ਆਪਣਾ ਮਲੇਰਕੋਟਲਾ ਬਾਈਪਾਸ ਵਾਲੀ ਸੜਕ ਆ ਗਿਆ।
ਹਾਂਜੀ ਜੀ,
ਉੱਥੇ ਜਿਹੜਾ ਇੱਕ ਟਿਊਬਵੈੱਲ ਲੱਗਿਆ ਹੋਇਆ, ਪਾਣੀ ਸੀਵਰੇਜ ਵਾ- ਦਾ ਹੁੰਦਾ ਵਾ, ਪਾਣੀ ਬਾਹਰ ਕੱਢਦਾ ਗੰਦਾ ਪਾਣੀ, ਉਹਦੇ ਲਈ ਕੋਈ ਪ੍ਰੋਜੈਕਟ ਆਇਆ ਨਵਾਂ?
ਹਾਂਜੀ ਹਾਂਜੀ, ਐਸ ਟੀ ਪੀ ਦਾ ਕੰਮ ਅੰਡਰ ਪ੍ਰੋਸੈਸ ਹੈ ਜੀ। ਉਹਦੀ ਜਿਹੜੀ ਸੋਸ਼ਲ ਇੰਪੈਕਟ ਵਾਸਤੇ ਸਟੱਡੀ ਹੈ, ਉਹ ਪੰਜਾਬੀ ਯੂਨੀਵਰਸਿਟੀ ਦੇ ਕੇ ਡਿਪਾਰਟਮੈਂਟ ਨੇ ਕਰਨੀ ਹੈ ਕਿ ਉਹ ਆਸ-ਪਾਸ ਵਾਲੇ ਲੋਕਾਂ 'ਤੇ ਉਹਦੇ ਕੀ ਪ੍ਰਭਾਵ ਪੈਣਾ। ਅਸੀਂ ਉਹ ਰਿਪੋਰਟ ਦੀ ਵੇਟ ਕਰ ਰਹੇ ਹਾਂ। ਜਿਵੇਂ ਉਹ ਰਿਪੋਰਟ ਆ ਜਾਂਦੀ ਹੈ, ਨਾਲ ਦੀ ਨਾਲ ਉਹਦਾ ਕੰਮ ਹੈ ਜਿਹੜਾ ਉਹ ਜੰਗੀ ਪੱਧਰ 'ਤੇ ਸ਼ੁਰੂ ਹੋ ਜਾਊਗਾ। ਅਤੇ ਨਾਲ ਨਾਲ ਇਹ ਵੀ ਦੱਸ ਦਈਏ ਕਿ ਜਿਹੜਾ ਇਹ ਪ੍ਰੋਜੈਕਟ ਆਉਣ ਵਾਲਾ ਹੈ, ਜਿੰਨਾ ਵੀ ਉਹ ਘੱਟੋ ਘੱਟ ਧੂਰੀ ਦੇ ਦਸ ਤੋਂ ਬਾਰਾਂ ਵਾਰਡ ਇਹੋ ਜਿਹੇ ਨੇ ਜਿਨ੍ਹਾਂ ਨੂੰ ਉਸ ਪ੍ਰੋਜੈਕਟ ਦਾ ਫਾਇਦਾ ਇਮੀਡੀਏਟਲੀ ਹੋ ਜਾਣਾ ਉਹਦੇ ਨਾਲ ਜਿਵੇਂ ਪ੍ਰੋਜੈਕਟ ਸਟਾਰਟ।
ਕੀਤੇ ਨੇ ਸੀ ਐਮ ਆਫਿਸ ਵੱਲੋਂ, ਕੀ ਕਹੋਗੇ?
ਇਹ ਬ- ਬਹੁਤ ਹੀ ਵਧੀਆ ਉਪਰਾਲਾ ਸਾਰੇ ਸੀ ਐਮ ਸਾਹਿਬ ਦੀ ਟੀਮ ਦਾ। ਸੀ ਐਮ ਸਾਹਿਬ ਦਾ ਹਮੇਸ਼ਾ ਧੂਰੀ ਦੇ ਵਿੱਚ ਧੂਰੀ ਦੇ ਉੱਤੇ ਹੱਥ ਰਿਹਾ ਅਤੇ ਅੱਜ ਦੋ ਕਰੋੜ ਤਿਹੱਤਰ ਲੱਖ ਦੀਆਂ ਸੜਕਾਂ ਦੀ ਪੀਸੀ ਹੈ ਜਿਹੜੀ ਉਹ ਧੂਰੀ ਦੇ ਵਿੱਚ ਸ਼ੁਰੂਆਤ ਕੀਤੀ ਹੈ ਉਹਦੀ, ਜਿਹਦੇ ਵਿੱਚੋਂ ਚਾਰ ਲੱਖ ਬਾਈ ਹਜ਼ਾਰ ਦੀ ਇਹ ਬਾਲਾ ਜੀ ਮੰਦਰ ਜੋ ਰੋਡ ਹੈ ਇਹ ਬਣਨੀ ਹੈ, ਇਹਦਾ ਨਵੀਨੀਕਰਨ ਹੋਣਾ ਹੈ। ਅਤੇ ਵਾਰਡ ਨੰਬਰ ਨੌ ਇੱਕੋ ਹੀ ਧੂਰੀ ਦਾ ਸਭ ਤੋਂ ਵਧੀਆ ਅਤੇ ਸੋਹਣਾ ਵਾਰਡ ਹੈ।